ਜਿਹ ਪ੍ਰਸਾਦਿ ਆਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸੁ ਰਾਮ ਸਨੇਹੀ। ਜਿਹ ਪ੍ਰਸਾਦਿ ਤੇਰਾ ਓਲਾ ਰਹਤ, ਮਨ ਸੁਖ ਪਾਵੈ ਹਰਿ ਹਰਿ ਜਸ ਕਹਤ। ਜਿਹ ਪ੍ਰਸਾਦਿ ਤੇਰੇ ਸਗਲ ਛਿਦ੍ਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੈ। ਜਿਹ ਪ੍ਰਸਾਦਿ ਤੁਝ ਕੋ ਨ ਪਹੂਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੈ। ਜਿਹ ਪ੍ਰਸਾਦਿ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਜਿਹ ਪ੍ਰਸਾਦਿ ਆਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸੁ ਰਾਮ ਸਨੇਹੀ। ਜਿਹ ਪ੍ਰਸਾਦਿ ਤੇਰਾ ਓਲਾ ਰਹਤ, ਮਨ ਸੁਖ ਪਾਵੈ ਹਰਿ ਹਰਿ ਜਸ ਕਹਤ। ਜਿਹ ਪ੍ਰਸਾਦਿ ਤੇਰੇ ਸਗਲ ਛਿਦ੍ਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੈ। ਜਿਹ ਪ੍ਰਸਾਦਿ ਤੁਝ ਕੋ ਨ ਪਹੂਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਜਿਹ ਪ੍ਰਸਾਦਿ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਜਿਹ ਪ੍ਰਸਾਦਿ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਆਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਜਿਹੜੀ ਪ੍ਰਭੂ ਦੀ ਕਿਰਪਾ ਨਾਲ ਸੋਨੇ ਵਰਗੀ ਕਾਇਆ ਮਿਲੀ ਹੈ ਨਾ ਆਪਾਂ ਨੂੰ, ਸਰੀਰ, ਉਹਦਾ ਭਾਈ ਸ਼ੁਕਰ ਜ਼ਰੂਰ ਕਰੋ, ਉਹਦੇ ਨਾਲ ਪ੍ਰੇਮ ਪਾਓ, ਉਹਦੀ ਭਗਤੀ, ਉਹਦੀ ਆਰਾਧਨਾ ਜ਼ਰੂਰ ਕਰੋ। ਜਿਹ ਪ੍ਰਸਾਦਿ ਤੇਰਾ ਓਲਾ ਰਹਤ, ਮਨ ਸੁਖ ਪਾਵੇ ਹਰ ਹਰ ਜਸ ਕਹਤ। ਜਿਹੜੀ ਆਪਣੀ ਪਸ਼ੁਤਵ ਹੈ ਨਾ, ਪਸ਼ੁਤਵ, ਜਿਹਨੂੰ ਆਪਾਂ ਪਸ਼ੂਪੁਣਾ ਕਹਿੰਦੇ ਹਾਂ, ਉਹ ਤੇ ਪਰਦਾ ਪਾਇਆ ਨਾ ਜਿਹੜੇ ਪਰਮੇਸ਼ਵਰ ਨੇ, ਉਹਦਾ ਸ਼ੁਕਰੀਆ ਜ਼ਰੂਰ ਕਰੋ। ਮਨ ਸੁਖ ਪਾਵੈ ਹਰਿ ਹਰਿ ਜਸ ਕਹਤ। ਪ੍ਰਭੂ ਦਾ ਜਸ ਗਾਓ ਤੇ ਸੁਖ ਆਪਾਂ ਮਹਿਸੂਸ ਕਰਾਂਗੇ, ਕਿਉਂਕਿ ਉਸ ਪ੍ਰਭੂ ਨੇ ਆਪਣੇ ਜਿਹੜੀਆਂ ਸਾਰੀਆਂ ਗਲਤੀਆਂ ਤੇ ਪਰਦਾ ਪਾਇਆ ਹੁੰਦਾ। ਜਿਹ ਪ੍ਰਸਾਦਿ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੇ। ਸਾਰੀਆਂ ਕਮੀਆਂ, ਸਾਰੇ ਛਿਦਰ, ਸਾਰੇ ਪਾਪ ਜਿਹਨੇ ਢਕੇ ਆ, ਉਹਦੀ ਸ਼ਰਨੀ ਪਓ ਬਈ। ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੈ। ਉਸ ਠਾਕੁਰ, ਉਸ ਮਾਲਕ ਦੀ ਸ਼ਰਨੀ ਪਈਏ ਤੇ ਸ਼ੁਕਰੀਆ ਕਰੀਏ, ਜਿਹਨੇ ਇੱਜ਼ਤਾਂ ਬਰਕਰਾਰ ਰੱਖੀਆਂ। ਜਿਹ ਪ੍ਰਸਾਦਿ ਤੁਝ ਕੋ ਨ ਪਹੂਚੈ, ਮਨ ਸਾਸ ਸਾਸ ਸਿਮਰਹੁ ਪ੍ਰਭ ਊਚੇ। ਜਿਹਦੇ ਸਦਕਾ ਕੋਈ ਆਪਣਾ ਨੁਕਸਾਨ ਕਰ ਹੀ ਨਹੀਂ ਸਕਦਾ, ਜੇ ਚਾਹਵੇ ਤਾਂ ਵੀ ਨਹੀਂ ਕਰ ਸਕਦਾ। ਇਹੋ ਜਿਹੀ ਸੁਰੱਖਿਆ ਬਣਾ ਦਿੱਤੀ ਹੁੰਦੀ ਹੈ ਆਪਣੇ ਇਰਦ ਗਿਰਦ। ਉਸ ਪ੍ਰਭੂ ਦੀ ਕਿਰਪਾ ਨਾਲ ਆਪਾਂ ਸੁਰੱਖਿਅਤ ਬੈਠੇ ਹਾਂ ਨਾ। ਮਨ ਸਾਸ ਸਾਸ ਸਿਮਰਹੁ ਪ੍ਰਭ ਊਚੇ। ਇਹੋ ਜਿਹੇ ਉੱਚੇ ਪ੍ਰਭੂ ਨੇ ਜਿਹਨੇ ਹੁਣ ਤੱਕ ਆਪਣੀ ਰੱਖਿਆ ਕੀਤੀ ਹੈ ਨਾ, ਉਹਨੂੰ ਸਾਸ ਸਾਸ ਮਨ ਵਿੱਚ ਚੇਤੇ ਰੱਖੀਏ। ਜਿਹ ਪ੍ਰਸਾਦਿ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਸਾਰੀਆਂ ਜੂਨੀਆਂ ਵਿੱਚੋਂ ਉੱਤਮ ਜੂਨ ਮਨੁੱਖ ਜਨਮ ਹੈ ਨਾ, ਇੰਨਾ ਉੱਤਮ ਇਹ ਸਰੀਰ ਆਪਾਂ ਨੂੰ ਪ੍ਰਾਪਤ ਹੋਇਆ। ਤੇ ਬਾਬਾ ਜੀ ਕਹਿੰਦੇ ਨੇ, ਮੈਂ ਐਸੇ ਦਾਤਾਰ ਪ੍ਰਭੂ ਦੀ ਭਗਤੀ ਕਰਦਾ ਹਾਂ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।